ਤਾਂ ਨੌਜਵਾਨ ਮੁੰਡੇ ਨੂੰ Love Marrige ਕਰਾਉਣੀ ਮਹਿੰਗੀ ਪੈ ਗਈ ਹੈ। ਦੱਸਦੀ ਕਿ ਲੜਕੀ ਦੇ ਨਾਨਕਿਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਮੁੰਡੇ ਔਰ ਉਸਦੇ ਪਿਤਾ ਦੇ ਉੱਪਰ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਦੋਵੇਂ ਪਿਓ ਪੁੱਤ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ ਔਰ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਪ- ਵਿੱਚ ਭਰਤੀ ਕਰਾਇਆ ਜਾਂਦਾ ਹੈ। ਦੱਸਦੇ ਕਿ ਮੁੰਡਾ ਆਪਣੇ ਪਿਤਾ ਦੇ ਨਾਲ ਇੱਕ ਦੁਕਾਨ ਤੋਂ ਮੋਟਰਸਾਈਕਲ ਸਹੀ ਕਰਵਾ ਰਿਹਾ ਸੀ, ਤਾਂ ਉਸ ਦੌਰਾਨ ਕੁਝ ਬੰਦੇ ਜਿਹੜੇ ਆਉਂਦੇ ਨੇ, ਜੋ ਕਿ ਲੜਕੀ ਦੇ ਨਾਨਕੇ ਦੱਸੇ ਜਾ ਰਹੇ ਨੇ, ਉਹਨਾਂ ਦੇ ਵੱਲੋਂ ਇਹਨਾਂ ਪਿਓ ਪੁੱਤਾਂ ਦੇ ਉੱਪਰ ਜਿਹੜਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਸੀ, ਜਿਸ ਦੇ ਕਾਰਨ ਦੋਵੇਂ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਲੜਕੇ ਦੇ ਪਿਤਾ ਨੂੰ ਕਾਫੀ ਸੱਟਾਂ ਲੱਗੀਆਂ ਨੇ ਔਰ ਗੰਭੀਰ ਸਥਿਤੀ ਦੇ ਵਿੱਚ ਉਹ ਨੇ। ਉੱਥੇ ਤੁਹਾਨੂੰ ਦੱਸਦੀ ਕਿ ਤਿੰਨ ਮਹੀਨੇ ਪਹਿਲਾਂ ਇਸ ਲੜਕੇ ਦੇ ਵੱਲੋਂ ਇੱਕ ਲੜਕੀ ਦੇ ਨਾਲ Love Marrige ਕੀਤੀ ਗਈ ਸੀ। ਹਾਲਾਂਕਿ ਲੜਕੀ ਦਾ ਕਹਿਣਾ ਹੈ ਕਿ ਉਸਦੇ ਘਰ ਵਾਲੇ ਇਸ ਗੱਲ ਤੋਂ ਅ, ਜਿਹੜੇ ਖੁਸ਼ ਨੇ, ਉਹਨਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈ, ਲੇਕਿਨ ਉਸਦੇ ਜੋ ਮਾਮੇ ਨੇ ਉਹ ਨਾਰਾਜ਼ ਨੇ, ਜਿਸ ਦੇ ਚਲਦਿਆਂ ਉਹਨਾਂ ਨੇ ਮੇਰੇ ਪਤੀ ਤੇ ਸਹੁਰੇ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਹੈ। ਔਰ ਇਸ ਹਮਲੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਨਾਨਕਿਆਂ ਦੇ ਵੱਲੋਂ ਜਿਹੜਾ ਕੁੜੀ ਦੇ ਹਮਲਾ ਕੀਤਾ ਗਿਆ ਮੁੰਡੇ ਦੇ ਉੱਪਰ ਔਰ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਤੋਂ ਬਾਅਦ ਇੱਕ ਵਾਰ ਕਰਦੇ ਦਿਖਾਈ ਦੇ ਰਹੇ ਨੇ। ਤਾਂ ਕਸਬਾ ਦੋਰਾਂਗਲਾ ਦੇ ਵਿੱਚ ਇੱਕ ਦੁਕਾਨ ਤੇ ਮੋਟਰਸਾਈਕਲ ਠੀਕ ਕਰਵਾ ਰਹੇ ਪਿਓ ਪੁੱਤ ਤੇ ਕੁਝ ਵਿਅਕਤੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੇ ਕਾਰਨ ਨੌਜਵਾਨ ਆਕਾਸ਼ਦੀਪ ਸਿੰਘ ਅਤੇ ਉਸ ਦਾ ਪਿਤਾ ਅਮਰਜੀਤ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਮਾਮਲਾ ਤਿੰਨ ਮਹੀਨੇ ਪਹਿਲਾਂ ਆਕਾਸ਼ਦੀਪ ਦੇ ਵੱਲੋਂ Love Marrige ਕਰਾਉਣ ਦਾ ਹੈ ਅਤੇ ਹਮਲਾ ਕਰਨ ਵਾਲੇ ਇਸ Love Marrige ਤੋਂ ਨਾਰਾਜ਼ ਲੜਕੀ ਦੇ ਮਾਮੇ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਆਕਾਸ਼ਦੀਪ ਦੇ ਪਿਤਾ ਅਮਰਜੀਤ ਸਿੰਘ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ। ਜਾਣਕਾਰੀ ਦਿੰਦੇ ਹੋਏ ਜ਼ਖਮੀ ਨੌਜਵਾਨ ਆਕਾਸ਼ਦੀਪ ਸਿੰਘ ਅਤੇ ਉਸ ਦੀ ਪਤਨੀ ਅਮਨਦੀਪ ਨੇ ਦੱਸਿਆ ਕਿ ਉਹਨਾਂ ਨੇ ਤਿੰਨ ਮਹੀਨੇ ਪਹਿਲਾਂ ਪਠਾਨਕੋਟ ਦੀ ਅਦਾਲਤ ਦੇ ਵਿੱਚ ਕੋਰਟ ਮੈਰਿਜ ਕਰਵਾਈ ਸੀ। ਲੜਕੀ ਦੇ ਮਾਤਾ-ਪਿਤਾ ਉਸ ਦੇ ਨਾਲ ਸਹਿਮਤ ਹੋ ਗਏ, ਪਰ ਲੜਕੀ ਦੇ ਮਾਮੇ ਅਤੇ ਕੁਝ ਰਿਸ਼ਤੇਦਾਰ ਉਹਨਾਂ ਨੂੰ ਧਮਕੀਆਂ ਦੇਣ ਲੱਗ ਪਏ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਦੁਕਾਨ ਦੇ ਉੱਤੇ ਖੜੇ ਆਕਾਸ਼ਦੀਪ ਅਤੇ ਉਸ ਦੇ ਪਿਤਾ ਦੇ ਉੱਪਰ ਹਥਿਆਰਾਂ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਇਸ ਹਮਲੇ ਦੇ ਦੌਰਾਨ ਆਕਾਸ਼ਦੀਪ ਦੇ ਪਿਤਾ ਅਮਰਜੀਤ ਸਿੰਘ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦਾ ਇੱਕ ਪ੍ਰਾਈਵੇਟ ਹਸਪੀਟਲ ਵਿਖੇ ਇਲਾਜ ਚੱਲ ਰਿਹਾ ਹੈ। ਆਕਾਸ਼ਦੀਪ ਦਾ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਇਲਾਜ ਚੱਲ ਰਿਹਾ ਹੈ। ਆਕਾਸ਼ਦੀਪ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਲੜਕੀ, ਲੜਕੇ ਅਤੇ ਡਾਕਟਰ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਭਾਜੀ, ਮੇਰਾ ਨਾਮ ਆਕਾਸ਼ਦੀਪ ਸਿੰਘ ਹੈ। ਮੇਰੀ ਰਹੀਸ ਪਿੰਡ ਦਰੰਗਲਾ ਆ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਸੋਲਾਂ ਜਨਵਰੀ ਨੂੰ ਮੇਰੀ ਕੋਰਟ ਮੈਰਿਜ ਹੋਈ ਤੇ ਸਾਡੇ ਨਾ ਵਿਆਹ ਦੇ ਵਿੱਚ ਦਿੱਕਤ ਇਹ ਹੈ ਕਿ ਕਾਸਟ ਸਾਡੀ ਸੇਮ ਹੀ ਕਿ ਅਸੀਂ ਜੱਟ ਬਰਾਦਰੀ ਦੇ ਸੀ ਮਾਂ ਪਿਓ ਸਾਧ ਬੰਦੇ ਆ, ਮਾਂ ਪਿਓ ਨੇ ਸਾਨੂੰ ਐਕਸੈਪਟ ਕੀਤਾ ਹੋਇਆ ਸੀਗਾ, ਪਰ ਜਿਹੜੇ ਕੁੜੀ ਦੇ ਨਾਨਕੇ ਸੀਗੇ ਮਾਮੇ ਦੋ, ਇੱਕ ਦਾ ਨਾਮ ਹੈ ਮੁਖਤਿਆਰ ਸਿੰਘ ਸਨ ਆਫ ਸੁਲੱਖਣ ਸਿੰਘ ਤੇ ਇੱਕ ਦੂਜੇ ਮਾਮੇ ਦਾ ਨਾਮ ਹੈ ਰਣਜੀਤ ਸਿੰਘ ਸਨ ਆਫ ਸੁਲੱਖਣ ਸਿੰਘ। ਅੱਗੇ ਉਹਨਾਂ ਦਾ ਇੱਕ ਮੁੰਡਾ ਆ ਰਣਜੀਤ ਦਾ, ਇਹ ਮੁਖਤਿਆਰ ਦਾ ਰਮਨਦੀਪ ਸਿੰਘ, ਕਿ ਸਾਡੇ ਨਾਲ ਇਹਨਾਂ ਨੇ ਸੱਟਾਂ ਲਾਈਆਂ ਜੇ। ਤੇ ਇਹ ਗੱਲ ਇੱਦਾਂ ਵਾ ਕਿ ਮਾਂ ਪਿਓ ਨੇ ਸਾਨੂੰ ਕੁਛ ਨਹੀਂ ਕਿਹਾ, ਕੁੜੀ ਦੇ ਨਾ ਭਰਾ ਨੇ ਕਿਹਾ, ਉਹ ਬਹੁਤ ਹੀ ਅੱਛੇ ਪਰਿਵਾਰ ਦੇ ਆ, ਉਹਨਾਂ ਨੇ ਸਾਨੂੰ ਕੁਛ ਨਹੀਂ ਕਿਹਾ। ਪਰ ਇਹਨਾਂ ਨੇ ਕੱਲ੍ਹ ਸਾਡੇ ਨਾਲ ਇੰਨਾ ਮਾੜਾ ਹਾਲਾਤ ਕੀਤਾ ਕਿ ਅਸੀਂ ਇੱਕ ਮੋਟਰਸਾਈਕਲ ਠੀਕ ਕਰਵਾਉਣ ਵਾਸਤੇ ਇੱਕ ਦੁਕਾਨ 'ਤੇ ਗਏ ਹੋਏ, ਮੈਂ ਅਤੇ ਮੇਰੇ ਫਾਦਰ ਸਾਹਿਬ ਵੀ, ਉਹਨਾਂ ਦੀ ਪੰਤਾਲੀ ਛਿਆਲੀ ਸਾਲ ਉਮਰ ਆ ਅਤੇ ਮੈਂ ਇੱਕ ਡਿਲੀਵਰੀ ਬੋਏ ਆ ਗੁਰਦਾਸਪੁਰ ਦੇ ਵਿੱਚ। ਡਿਲੀਵਰੀ ਇੱਕ ਇਨਕਮ ਮੇਰੀ ਹੈ ਕਿ ਮੈਂ ਆਪਣੇ ਕਮਾ ਕੇ ਅਤੇ ਆਪਣਾ ਘਰ ਬਾਰ ਚਲਾਉਂਦਾ ਜੀ। ਡੈਡੀ ਮੇਰੇ ਇੱਕ ਖੇਤੀਬਾੜੀ ਜੇ, ਖੇਤੀਬਾੜੀ ਕਰਦੇ ਜੇ। ਸਾਡੇ ਨਾਲ ਬਹੁਤ ਜ਼ਿਆਦਾ ਮਾੜਾ ਕੀਤਾ ਇਹਨਾਂ ਨੇ। ਸਾਡੇ ਉੱਤੇ ਪੰਜ ਜਣਿਆਂ ਨੇ ਹਥਿਆਰ ਲਿਆ ਕੇ, ਦਾਤਰ ਵਗੈਰਾ ਲਿਆ ਕੇ, ਪੰਚ ਪੁੰਚ ਵਗੈਰਾ ਲਿਆ ਕੇ ਸਾਡੇ ਉੱਤੇ ਇਹਨਾਂ ਨੇ ਨਾ ਆਣ ਕੇ ਸਿੱਧਾ ਹੀ ਹਮਲਾ ਕਰਤਾ। ਹਮਲੇ ਵਿੱਚ ਮੇਰੇ ਡੈਡੀ ਦੇ ਸਿਰ ਦੇ ਵਿੱਚ ਇੰਜਰੀ ਆਈ ਹੈ, ਉਹਨਾਂ ਦੇ ਅਠਾਰਾਂ ਟਾਂਕੇ ਲੱਗੇ ਆ, ਮਤਲਬ ਕਿ ਬ੍ਰੇਨ ਦੇ ਵਿੱਚ ਜਿਹੜੀ ਹੱਡੀ ਹੁੰਦੀ ਹੈ ਉਹ ਡੈਮੇਜ ਆ ਤੇ ਇੱਕ ਬਾਂਹ ਟੁੱਟੀ ਹੋਈ ਆ। ਬਾਕੀ ਮੈਨੂੰ ਉਹਨਾਂ ਨੇ ਵੀਡੀਓ ਦੇ ਵਿੱਚ ਤੁਹਾਨੂੰ ਆਪੇ ਦੱਸ ਦੇਣਗੇ ਜੋ ਵੀ ਹੈ। ਮੈਨੂੰ ਉਹਨਾਂ ਨੇ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ ਕਿ ਇਹਨਾਂ ਨੂੰ ਕਿਉਂ ਲੋੜ ਸੀ ਜਦੋਂ ਕੁੜੀ ਦੇ ਘਰ ਦੇ ਮੰਨਦੇ ਸੀ, ਸਾਰਾ ਕੁਝ ਹੈ ਹੀ। ਮੈਂ ਸੈਸ਼ਨ ਕੋਰਟ ਪਠਾਨਕੋਟ ਤੋਂ ਕੋਰਟ ਮੈਰਿਜ ਕੀਤੀ, ਮੈਨੂੰ ਪ੍ਰੋਟੈਕਸ਼ਨ ਚੈਨਲ ਦੇ ਮੈਂ ਨਾਂ ਵੀ ਲਿਖਾਏ ਹੋਏ ਆ, ਪਰ ਇਹਨਾਂ ਨੇ ਇੱਕ ਨਹੀਂ ਮੰਨੀ, ਸਾਡੇ ਉੱਤੇ ਆਣ ਕੇ ਇੱਦਾਂ ਹਮਲਾ ਕੀਤਾ। ਧਮਕੀਆਂ ਪਹਿਲਾਂ ਵੀ ਦਿੰਦੇ ਰਹੇ ਆ ਸਾਨੂੰ ਕਿ ਇੱਦਾਂ ਕਰ ਦਾਂਗੇ, ਜਿਉਂ ਕਰਦੇ। ਅਸੀਂ ਮੈਂ ਪਿੰਡ ਨਹੀਂ ਜਾਂਦਾ ਰਿਹਾ, ਮੈਂ ਇੱਕ ਕਿਰਾਏ 'ਤੇ ਘਰ ਲੈ ਲਏ ਦਾ ਸੀਗਾ, ਚਾਰ ਹਜ਼ਾਰ ਰੁਪਏ ਕਿਰਾਇਆ ਦਿੰਦਾ ਪਿਆ। ਆਪਣੀ ਇਨਕਮ ਤੁਹਾਨੂੰ ਪਤਾ ਹੀ ਹੈ, ਪਿੰਡ ਦੇ ਵਿੱਚ ਆਪਾਂ ਸ਼ਹਿਰਾਂ ਦੇ ਵਿੱਚ ਕਿੰਨੀ ਮਿਹਨਤ ਕਰਦੇ, ਤੁਹਾਨੂੰ ਪਤਾ ਧੁੱਪ। ਮੈਂ ਭਾਜੀ ਡਿਲੀਵਰੀ ਦਾ ਕੰਮ ਕਰਦਾ। ਨੂੰ ਸ਼ਿਕਾਇਤ ਦਰਜ ਕਰਾਈ ਹੈ, ਪੁਲਿਸ ਨੇ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਦੇ ਪਏ ਆ। ਮੈਂ ਇੰਨਾ ਕੁ ਕਹਿਣਾ ਪਿਆ ਕਿ ਸਾਡੇ ਐਸ ਐਸ ਪੀ ਸਾਹਿਬ ਗੁਰਦਾਸਪੁਰ ਦੇ ਬਹੁਤ ਹੀ ਹੋਣਹਾਰ ਹੈ। ਮੈਂ ਚਾਹੁੰਦਾ ਕਿ ਉਹਨਾਂ ਦੇ ਅੱਗੇ ਇੱਕੋ ਅਪੀਲ ਕਰਨਾ, ਮੈਨੂੰ ਇਨਸਾਫ, ਮੇਰੇ ਪਾਪਾ ਨੂੰ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਮੇਰਾ ਨਾਮ ਅਮਨਦੀਪ ਕੌਰ ਆ ਤੇ ਮੈਂ ਅ, ਦਰੰਗਲੇ ਮੇਰਾ ਜਿਹੜਾ ਵਿਆਹ ਹੋਇਆ ਵਾ ਤੇ ਮੇਰੇ ਪੇਕੇ ਪਿੰਡ ਦਾ ਨਾਮ ਦਿਓਲ ਆ। ਤੇ ਮੇਰਾ ਵਿਆਹ ਜਿਹੜਾ ਵਾ ਕੋਰਟ ਮੈਰਿਜ ਹੋਈ ਸੀਗੀ ਤਿੰਨ ਮਹੀਨੇ ਪਹਿਲਾਂ ਜਨਵਰੀ ਮੰਥ 'ਚ। ਤੇ ਮੇਰੇ ਹਸਬੈਂਡ ਨੂੰ ਮੇਰੇ ਮਾਮਿਆਂ ਨੇ ਕਾਫੀ ਜ਼ਿਆਦਾ ਕੁੱਟਿਆ ਵਾ। ਮੇਰੇ ਹਸਬੈਂਡ ਨੂੰ ਵੀ ਕੁੱਟਿਆ ਤੇ ਮੇਰੇ ਫਾਦਰ ਇਨ ਲਾਅ ਨੂੰ ਵੀ ਕਾਫੀ ਜ਼ਿਆਦਾ ਕੁੱਟਿਆ। ਤੇ ਮੇਰੇ ਹਸਬੈਂਡ ਹਸਬੈਂਡ ਦੇ ਵੀ ਸੱਟਾਂ ਲੱਗੀਆਂ ਤੇ ਮੇਰੇ ਜਿਹੜੇ ਫਾਦਰ ਇਨ ਲਾਅ ਆ ਉਹਨਾਂ ਦੇ ਵੀ ਸਿਰ 'ਤੇ ਸੱਟ ਲੱਗੀ ਆ ਤੇ ਉਹ ਕਾਫੀ ਜ਼ਿਆਦਾ ਡੂੰਘੀ ਲੱਗੀ ਆ, ਉਹਨਾਂ ਦੀ ਜਿਹੜੀ ਬੋਨ ਆ ਉਹ ਵੀ ਕਰੈਕ ਹੋ ਗਈ ਦੀ ਆ। ਉਹਨਾਂ ਨੇ ਕੁਛ ਇੱਦਾਂ ਦਾ ਨਹੀਂ ਦੱਸਿਆ ਸਾਨੂੰ, ਇਹ ਬਸ ਮੋਟਰਸਾਈਕਲ ਠੀਕ ਕਰਵਾਉਣ ਗਏ ਸੀਗੇ ਘਰੋਂ। ਇਹਨਾਂ ਕੋਲ ਕੋਈ ਹਥਿਆਰ ਨਹੀਂ, ਉਹਨਾਂ ਕੋਲ ਕਾਫੀ ਤੇਜ਼ਧਾਰ ਹਥਿਆਰ ਹੈਗੇ ਸੀ। ਤਾਕਤਬਾਜ਼ੀ ਸਿਰਫ ਇਹੀ ਸੀ ਕਿ ਇਹਨੂੰ ਇਹਨੂੰ ਮਾਰਨਾ ਵਾ ਕਿਉਂਕਿ ਇਹਨੇ ਵਿਆਹ ਕਰਾਇਆ ਵਾ ਬਸ, ਕਿਉਂਕਿ ਮੇਰੇ ਮਾਮੇ ਸੀ ਉਹ, ਤਾਂ ਕਰਕੇ ਉਹਨਾਂ ਨੇ ਇੱਦਾਂ ਕੀਤਾ। ਮਾਤਾ ਪਿਤਾ ਤੇ ਮੇਰੇ ਭਰਾ ਨੂੰ ਕੋਈ ਇਤਰਾਜ਼ ਨਹੀਂ ਹੈਗਾ ਇਹ ਤੋਂ, ਤੇ ਜਿਹੜੇ ਮੇਰੇ ਮਾਮੇ ਆ ਬਸ ਉਹੀ ਕਰਦੇ ਪਏ ਆ। ਉਹਨਾਂ ਨੇ ਮੇਰੇ ਹਸਬੈਂਡ ਨੂੰ ਤੇ ਮੇਰੇ ਜਿਹੜੇ ਫਾਦਰ ਇਨ ਲਾ ਉਹਨਾਂ ਨੂੰ ਮਾਰਿਆ ਵਾ। ਪਹਿਲੇ ਸਾਨੂੰ ਧਮਕੀਆਂ ਦਿੰਦੇ ਰਹੇ ਸੀ ਇਹ ਕਾਫੀ ਜ਼ਿਆਦਾ ਕਿ ਅਸੀਂ ਤੁਹਾਨੂੰ ਜਾਨੋਂ ਮਾਰ ਦੇਣਾ ਵਾ, ਤੇ ਫਿਰ ਉਸੇ ਕਰਕੇ ਅਸੀਂ ਜਿਹੜੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਨਹੀਂ ਲਈ ਸੀਗੀ ਕਿ ਚਲੋ ਇਹ ਨਹੀਂ ਮਾਰਨਗੇ ਸਾਨੂੰ। ਅਸੀਂ ਵਿਸ਼ਵਾਸ ਕੀਤਾ ਸੀ ਇਹਨਾਂ ਤੇ, ਇਹਨਾਂ ਨੇ ਸਾਈਨ ਕੀਤੇ ਸੀ, ਬਿਆਨ ਦਿੱਤੇ ਕਿ ਅਸੀਂ ਕੁਛ ਨਹੀਂ ਕਵਾਂਗਾ ਕਵਾਂਗੇ, ਪਰ ਇਹ ਫਿਰ ਵੀ ਜਿਹੜੇ ਆ ਸਾਨੂੰ ਮਾਰਨ ਲਈ ਆ ਗਏ ਆ।
जी, मेरा नाम है डॉक्टर राजा ओवैस।
और जो पेशेंट हमारे पास आया उसका नाम है अमरजीत सिंह। पेशेंट जब हमने रिसीव किया, वो आया था मल्टीपल इंजरीज़ के साथ। उसके हेड के अराउंड इंजरीज़ थी और लेफ़्ट आर्म के अराउंड इंजरीज़ थी। सो जो ही हमने उसको एसेस किया तो इसका ट्रॉमा था लेफ़्ट अल्ना का, जो हमारी बाजू की जो हड्डी है उसमें फ्रैक्चर है और उसको जो है सीटी हेड पे उसके जो फेस हेड की जो बोन्स है उसमें फ्रैक्चर है और उसको एक ब्लीड भी हुआ है ब्रेन के अंदर। छोटा सा ही ब्लीड था लेकिन ब्लीड है।
क्या कंडीशन है पेशेंट की?
अ, अभी तो स्टेबल है लेकिन थोड़ा सा वीकनेस है एक साइड से बॉडी में। तो अभी हम सोच रहे हैं आज क्या उसका एक रिपीट हम सीटी स्कैन करें, देखेंगे कोई ब्लीड एक्सपैंड तो नहीं हुआ है। हिस्ट्री के हिसाब से he is saying कि उसके साथ असॉल्ट हुआ है, तो लाइकली असॉल्ट का ही केस लग रहा है।